بسم اللہ الرحمن الرحیم السلام علیکم नमस्ते सत श्री अकाल लेट मी डिस्कवर ਵਿੱਚ جی ਆਇਆਂ ਨੂੰ ਸਜਣੋ ਤੇ ਮਿੱਤਰੋ ਮੈਂ ਹਾਂ ਤੁਹਾਡੀਆਂ ਮੁਹੱਬਤਾਂ ਤੇ ਦੁਆਵਾਂ ਦਾ ਤਲਬਖਾਰ ਤੁਹਾਡਾ ਆਪਣਾ شہزاد ਸਿੰਘ ਜੀ ਮਿੱਤਰੋ ਮੇਰੇ ਪਿੱਛੇ ਜਿਹੜੀ ਤੁਸੀਂ ਨਹਿਰ ਵੇਖ ਰਹੇ ਹੋ ਇਹ ਪਿੰਡ ਮਲਖਾਂ ਵਾਲੇ ਵਲੀ ਨਹਿਰ ਹੈ ਤੇ ਪਿੰਡ ਮਲਖਾਂ ਵਾਲੇ ਦਾ ਅਸੀਂ ਤੁਹਾਨੂੰ ਆਲਰੇਡੀ ਵਿਜ਼ਿਟ ਕਰਵਾ ਚੁੱਕੇ ਹਾਂ ਲੇਕਿਨ ਇੱਥੇ ਦੁਬਾਰਾ ਹਾਜ਼ਰ ਹੋਏ ਆ ਕਿਉਂਕਿ ਅਸੀਂ ਸਰਦਾਰ ਜੁਗਿੰਦਰ ਸਿੰਘ ਸਾਹਿਬ ਨੂੰ ਉਹਨਾਂ ਦਾ ਪਿੰਡ ਵਹਾਨ ਵਾਸਤੇ ਦੁਬਾਰਾ ਆਏ ਆ। ਉਹਨਾਂ ਦੀ ਉਮਰ 6 ਵਰੇ ਸੀ ਜਦੋਂ ਇੱਥੋਂ ਮਾਈਗ੍ਰੇਸ਼ਨ ਕਰਕੇ ਗਿਆ ਤੇ ਇਸ ਵੇਲੇ ਉਹ ਅਮਰੀਕਾ ਦੇ ਵਿੱਚ ਨੇ। ਕਾਫੀ ਅਸੇ ਤੋਂ ਸਾਡੇ ਨਾਲ ਰਾਬਤਾ ਕਰ ਰਿਹਾ ਸਨ ਤੇ ਅੱਜ ਫਿਰ ਅਸੀਂ ਉਹਨਾਂ ਦੇ ਨਾਲ ਟਾਈਮ ਸੈੱਟ ਕੀਤਾ ਕਿਉਂਕਿ ਸਾਡੀ ਤੇ ਉਹਨਾਂ ਦੀ ਜ਼ਰਾ ਟਾਈਮਿੰਗ ਦਾ ਫਰਕ ਸੀ। ਅੱਜ ਜੇ ਰੱਬ ਨੇ ਚਾਇਆ ਤੇ ਹੋਰ ਥੋੜੀ ਦੇਰ ਤੱਕ ਅਸੀਂ ਉਹਨਾਂ ਨੂੰ ਉਹਨਾਂ ਦਾ ਘਰ ਵਹਾਨ ਦੀ ਕੋਸ਼ਿਸ਼ ਕਰਾਂਗੇ। ਲੋ ਜੀ ਇਹ ਨਹਿਰ ਮਰਫਾ ਵਾਲੇ ਵਾਲੀ ਤਾਂ ਬਿਲਕੁਲ ਸਾਹਮਣਾ ਕੱਚਾ ਰਾ ਕੰਗਾ ਨੂੰ ਜਾ ਰਿਹਾ ਤੇ ਇਹ ਸਾਡੇ ਸੱਜੇ ਪਾਸੇ ਵਾਲੀ ਹੈ ਸਾਰੀ ਜ਼ਮੀਨ ਏ ਸਰਦਾਰ ਜੁਗਿੰਦਰ ਸਿੰਘ ਸਾਹਿਬ ਦੇ ਵੱਡਿਆਂ ਦੀ ਲੋਕੀ ਅਸੀਂ ਸਰਾਂ ਕੇ ਤੁਸੀਂ ਵੇਖ ਰਹਾ ਉਹ ਪਿੰਡ ਮਲਖਾਂ ਵਾਲਾ ਸ਼ੁਰੂ ਹੋ ਚੁੱਕਿਆ ਤੇ ਇਹ ਮਲਖਾਂ ਵਾਲੇ ਦੀ ਯੂਨੀਅਨ ਕਾਉਂਸਲ ਸੀ うん。 ਹਾਂ ਜੀ ਸਤਿ ਸ੍ਰੀ ਅਕਾਲ ਅੱਛਾ ਜੀ ਇਹ ਵੇਖੋ ਜਰਾ ਇਹ ਇਹ ਰਸਤਾ ਆ ਰਿਹਾ ਬਾਰੋ ਬਾਰ ਠੀਕ ਹੈ ਅੱਛਾ ਤੇ ਇਹਦੇ ਨਾਲ ਆ ਮਸਜਿਦ ਵੀ ਹੈ ਮਸਜਿਦ ਤੇ ਇਹ ਇੱਕ ਜਗ੍ਹਾ ਦੱਸ ਦਿੰਨੇ ਇੱਥੇ ਗੁਰਦੁਆਰਾ ਸੀ ਪੱਕਾ ਕੀ ਪੱਕਾ ਤਾਂ ਫਰੰਟ ਉਹਰ ਸੀ ਨਾ ਬਿਲਕੁਲ ਉਸ ਪੁੱਛੇ ਲੈ ਜਾ ਰੋ। ਇਹ ਮੇਨ ਦਰਵਾਜ਼ਾ ਸੀ ਇੱਥੇ ਠੀਕ ਹੈ ਉਹ ਵੀ ਲਾ ਹੁੰਦਾ ਤੇ ਇਹਦੇ ਬਿਲਕੁਲ ਇੱਕ ਨਾਲ ਗਲੀ ਜਾਂਦੀ ਹੈ ਭਾਈ ਤੇ ਇੱਕ ਇਹਦੇ ਨਾਲ ਸਾਜੇ ਹੱਥ ਤੇ ਹੀ ਬੰਦੀ ਹੈ। ਸਾਜੇ ਚਲੋ ਜੀ। ਸਾਜੇ ਚਲੋ। ਲਓ ਜੀ। ਸਾ ਸਮਾਗਮ ਨਹੀਂ ਹੋਣਾ ਜਾ ਕੇ ਖਪੇ ਗਈ ਬਲੀ ਬੜੀ ਮੁੜੀ ਹੈ ਲਓ ਜੀ ਇਹ ਦੇਖਦੇ ਜਾਓ ਅੱਗੋਂ ਫੇਰ ਨਾ ਪਹਿਲੂ ਮੁੜੀ ਹੈ ਮਤਲਬ ਸਜੇ ਮੁੜੀ ਹੈ ਫੇਰ ਹੁਣ ਖੱਬੇ ਮੁੜ ਗਈ ਖੱਬੇ ਮੁੜ ਗਈ ਹਾਂਜੀ ਠੀਕ ਹੈ ਅੱਗੇ ਕੋਈ ਸੋਗਾ ਜੋ ਹੋਰ ਚਲੋ ਤੇ ਅੱਗੇ ਖੱਬੇ ਹੱਥ ਆਏਗੀ ਬੜੀ ਵੱਡੀ ਵੇਹਦੀ ਤੁਹਾਨੂੰ ਦੱਸਿਆ ਹੈਗੀ ਕਿਤੇ ਖੱਬੇ ਹੱਥ ਦੇਖਨੇ ਆ ਲੇ ਹਾਂ। ਲੈ ਜਾ। ਉਹ ਬੈਗ ਜੀ ਗੁਰਦੁਆਰੇ ਨੂੰ ਲੱਗਦੀ ਸੀ। ਅੱਛਾ ਉਹਦੀ ਬੈਗ ਗੁਰਦੁਆਰੇ ਨੂੰ ਲੱਗਦੀ ਸੀ। ਹਾਂਜੀ ਹਾਂਜੀ। ਉਹਦੀ ਬੈਗ ਗੁਰਦੁਆਰੇ ਨੂੰ ਲੱਗਦੀ ਫਿਰ ਆਲੀ ਕੀ ਬੈਲੀ। ਬਲਾਹ ਜ਼ਰਾ ਚੀਮਾ ਸਾਹਿਬ। ਉਹਦੀ ਬੈਗ ਗੁਰਦੁਆਰੇ ਨੂੰ ਲੱਗਦੀ ਸੀ। ਲੋ ਜੀ ਐ ਐ ਜਗ੍ਹਾ ਤੇ ਗੁਰਦੁਆਰਾ ਸੀ। ਠੀਕ ਹੈ। ਤੇ ਦੱਸਿਆ ਜਾਂਦਾ ਕਿ ਇਹ ਸਾਰੀ ਜਿਹੜੀ ਨਾ ਅੱਗੇ ਆਬਾਦੀ ਬਣੀ ਹੈ ਇਹ ਗੁਰਦੁਆਰੇ ਦਾ ਹੀ ਹਿੱਸਾ ਸੀ ਤੇ ਜੁਗਿੰਦਰ ਸਿੰਘ ਸਾਹਿਬ ਨੇ ਸਾਨੂੰ ਦੱਸਿਆ ਕਿ ਇਹਦੇ ਸੱਜੇ ਪਾਸੇ ਜਿਹੜੀ ਗਲੀ ਹੈ ਤੇ ਅੱਗੋ ਜਾ ਕੇ ਸੱਜੇ ਮੋੜ ਦੀ ਹੈ ਉੱਥੇ ਸਾਡਾ ਘਰ ਸੀ ਉਹ ਸੀ ਉਹਨਾਂ ਨੂੰ ਵਖਾਨ ਦੀ ਕੋਸ਼ਿਸ਼ ਕੀਤੀ ਹੈ ਇਸ ਤਰ੍ਹਾਂ ਕਿ ਤੁਸੀਂ ਵੇਖਿਆ ਕਿ ਅਸੀਂ ਸਰਦਾਰ ਜੁਗਿੰਦਰ ਸਿੰਘ ਸਾਹਿਬ ਨੂੰ ਉਹਨਾਂ ਦੇ ਕਹਿਣ ਦੇ ਮੁਤਾਬਕ ਗੁਰਦੁਆਰੇ ਦੇ ਕੋਲ ਉਹਨਾਂ ਦਾ ਘਰ ਵਖਾਨ ਦੀ ਕੋਸ਼ਿਸ਼ ਕੀਤੀ ਪਰ ਨਾ ਸਾਨੂੰ ਸਮਝ ਆਈ ਤੇ ਨਾ ਹੀ ਉਹਨਾਂ ਨੂੰ ਫਿਰ ਸਾਨੂੰ ਪਤਾ ਚੱਲਿਆ ਕਿ ਇੱਥੇ ਇੱਕ ਸਰਦਾਰ ਫੈਮਿਲੀ ਸੀ ਜਿਹੜੇ ਪਾਰਟੀਸ਼ਨ ਤੋਂ ਕੁਝ ਟਾਈਮ ਪਹਿਲੇ ਮੁਸਲਮਾਨ ਹੋ ਗਏ ਸਨ ਹੁਣ ਅਸੀਂ ਉਹਨਾਂ ਵੱਲ ਜਾ ਰਹੇ ਹਾਂ। ਇਲੇ ਇੱਥੇ ਉਹਨਾਂ ਦਾ ਪੁਰਾਣਾ ਨਾਮ ਸੀ ਤਾਬਾ ਜੋਨਾਂ ਦਾ ਨਾਮ ਚੱਲਦਾ ਰਿਹਾ ਗਲੀਪ ਸਿੰਘ ਅਲ ਮਰੂਫ ਰਿਆਦ ਦਾ ਇਹ ਨਾਮ ਚੱਲਿਆ ਜਿਨੂਣ ਦੇ ਰਿਆਦ ਰਿਆਦ ਗੁਟਿਆਲੇ

ਤੇ ਸਾਰੇ ਬਰਾਦਰੀ ਦੇ ਕੀ ਇਹ ਨਾ ਸਾਰੇ ਸਰਦਾਰਾਂ ਦੀ ਇਹ ਹੈ ਸਾਰੇ ਸਰਦਾਰਾਂ ਦਾ ਮੁਸਲਮਾਨ ਦੇ ਇਤਹਾਸ ਕੋ ਨਹੀਂ ਕੋਈ ਗੋਤਮ ਸਿੰਘ ਗੋਤਮ ਸਿੰਘ ਹੈ ਇਹ ਸਕੂਲ ਹੈ ਉਹ ਸਕੂਲ ਤੇ ਬਾਅਦ ਚ ਬਣਿਆ ਹੈ ਅੱਛਾ ਲਓ ਜੀ ਐ ਵੇਖੋ ਐ ਹਾਜੀ ਗੁਰਦੁਆਰਾ ਠੀਕ ਹੈ ਹੁਣ ਇਹ ਸੜੇ ਹਾਸ਼ਵਰ ਇਹਦੋਂ ਨਹਿਰੋਂ ਰਸਤਾ ਹੁੰਦਾ ਪਿਆ ਇਹ ਬਾਜ਼ਾਰ ਠੀਕ ਹੈ ਤੇ ਇਹ ਇੱਕ ਗਲੀ ਉਹਦੇ ਤੋਂ ਪਹਿਲੂ ਸੱਜੇ ਪਾਸੇ ਮੋੜਦੀ ਹੈ ਇਹਦੇ ਅਗਲੇ ਪਾਸੇ ਗਲੀ ਸੀ ਕਿ ਤੇ ਨਾਲ ਹੀ ਅੱਛਾ ਦਰਵਾਜ਼ਾ ਕਿੱਥੇ ਹੁੰਦਾ ਅੱਛਾ ਇਹ ਅੱਗੇ ਹਲੀ ਹੈ ਨਹੀਂ ਪੁਰਾਣੀ ਦੀਵਾਰ ਹੈ ਐ ਵੇਖੋ ਹਾਲੇ ਵੀ ਉਹ ਆ ਪੁਰਾਣੀ ਨਿਸ਼ਾਨੀ ਨਹੀਂ ਆਈ ਉਹ ਤਾਂ ਜੇ ਪੱਦਰ ਅੱਛਾ ਇਹ ਇਹ ਪਿਛਲੇ ਪਾਸੇ ਗੁਰਦੁਆਰੇ ਦੇ ਪਿਛਲੇ ਪਾਸੇ ਫਿਰ ਆਉਂਦੀ ਹੈ ਆ ਬਿਲਕੁਲ ਜੀ ਮੈਂ ਕੋਟ ਕੀ ਹੋਇਆ ਆਹ ਵੇਲੀ ਬਣ ਗਈ ਆ ਬੇਲੀ ਬੇਲੀ ਹਾਂ ਭਾਜੀ ਵੇਲੀ ਹੈ ਵੇ ਬਿਲਕੁਲ ਹੁਣ ਤੋਂ ਮਕਾਨ ਬਣ ਗਿਆ ਐ ਵੇਖੋ ਖੱਬੇ ਪਾਸੇ ਜਿਹੜੀ ਤੁਸੀਂ ਦੱਸਿਆ ਨਾ ਇੱਥੇ ਗਲੀ ਬੰਦ ਏ ਤੇ ਸਾਹਮਣੇ ਇਹ ਖੁੱਲੀ ਹੈ ਖੁੱਲੀ ਹੈ ਤੇ ਸੱਜੇ ਪਾਸੇ ਆ ਜਿਹੜੀ ਇਹ ਵੀ ਬੰਦ ਹੈ ਇਹ ਵੀ ਬੰਦ ਸੱਜੇ ਪਾਸੇ ਵਾਲੀ ਵੀ ਬੰਦ ਹੈ ਅੱਛਾ ਇਹ ਵੀ ਪ੍ਰਾਣੀ ਮਾਰ ਤੋਹਾਉਂ ਇਹ ਨਹੀਂ ਹੈ ਬਾਤ ਇੱਥੇ ਵੇਖੋ ਆ ਕਿ ਪ੍ਰਾਣੀ ਰਾਣੀ ਮਾਰਦ ਵੀ ਹੈ ਜੀ ਮੋਰੇ ਵੱਲੋਂ ਉਸ ਪਾਸੇ ਚਲੋ ਆ ਕੇ ਸਜਿਆਤ ਇਹ ਐ ਵੇਖੋ ਐਵੇਂ ਨਾ ਗੁਰਦੁਆਰਾ ਆਹ ਗੁਰਦੁਆਰਾ ਤੇ ਗੁਰਦੁਆਰਾ ਇੰਨਾਂ ਗਾ ਆ ਠੀਕ ਹੈ ਆ ਇਹ ਗੁਰਦੁਆਰਾ ਅਸੀਂ ਨੰਗਾ ਆ ਤੇ ਇੱਥੇ ਸਾਹਮਣੇ ਖੁੱਲੀ ਹੈ ਹਾਂ ਇੱਕ ਗਲੀ ਨਾ ਸਾਹਮਣੇ ਵੀ ਜਾਂਦੀ ਹੈ ਅੱਪਾ ਹੁਣ ਖੁੱਲੀ ਹੈ ਪਹਿਲੂ ਬੰਦ ਸੀ ਇਹ ਐ ਜਿਹੜੀ ਸੱਜੇ ਪਾਸੇ ਹੈ ਨਾ ਇਹ ਬੰਦ ਹੈ ਇਹ ਬੰਦੇ ਆ ਵੀ ਕਰ ਇਹ ਬੰਦੇ ਤੇ ਖੱਬੇ ਪਾਸੇ ਇਹ ਵੀ ਬੰਦੇ ਲੇਕਿਨ ਇਹ ਜਿਹੜੀ ਤੁਸੀਂ ਦੱਸਦੇ ਹੋ ਨਾ ਖੱਬੇ ਪਾਸੇ ਬੈਕ ਦੇ ਹਵੇਲੀ ਇਹਦੇ ਤੇ ਸ਼ੱਕ ਪੈਂਦਾ ਹੈ ਕਾਫੀ ਵੱਡਾ ਮਕਾਨ ਹੈ ਆਹ ਉਹ ਹੈ ਉਹਨਾਂ ਦੇ ਇਹ ਬਣ ਗਈ ਹੈ ਇਹ ਵਾਲਾ ਨਹੀਂ ਵੀ ਪਜੇ ਤੇ ਵੀਤੀ ਬਣ ਗਈ ਹੈ ਨਾ ਜਿੱਦੀ ਤੋਂ ਬਾਅਦ ਇਹ ਪਾਣੀ ਨਹੀਂ ਹੁੰਦੀ ਜਿੱਕੇ ਜਾਣੀ ਕਿ ਇਹ ਕਿਹੜਾ ਕੋਟੀਆ ਮਕਾਨ ਦਾ ਬਣ ਰਿਹਾ ਹੈ ਉਹ ਅੱਛਾ ਮੈਨੂੰ ਸਮਝ ਨਹੀਂ ਆ ਰਹੀ ਤੇ ਪੰਦ ਤੇ ਫਿਰ ਅਸੀਂ ਦੇ ਹੀ ਆਏ ਵਾ ਜਾ ਕੇ ਆਹ ਵੇਖੋ ਅਗੋ ਇਸ ਖਾਦੇ ਹੋਏ ਐ ਵੇਖੋ ਇਹ ਵੀ ਪੁਰਾਣਾ ਮਕਾਨ ਜੇ ਇਹ ਵੇਖੋ ਅੱਗੇ ਮਸਜਿਦ ਵੀ ਆਇਆ ਜੇ ਕਿ ਬਾਅਦ ਜੀ ਬਣੀ ਹੋਣੀ ਹੈ ਬਾਅਦ ਨੂੰ ਇਹ ਗੋਪਰਾ ਨਿਕਲ ਜਾਂਦੀ ਹੈ ਦੂਰ ਆਹੋਂ ਕੰਦੂ ਦੇ ਮੋਕੇ ਉਸੇ ਖੱਬੇ ਮੋੜਨਾ ਆਹੋ ਇੱਥੇ ਆ ਗਲੀ ਇਹ ਦੇਖੋ ਇਹ ਬਾਜ਼ਾਰ ਇੱਥੇ ਕ ਖੱਬੇ ਗਲੀ ਆਈ ਏ ਇਹ ਬੰਦ ਏ ਨਹੀਂ ਆਹੋ ਅੱਗੇ ਉਹ ਤੱਕ ਬੰਦ ਬਾਅਦੋਂ ਖੁੱਲੀ ਏ ਇਹ ਉਦੋਂ ਬੰਦ ਸੀ ਹੁਣ ਖੁੱਲੀ ਏ ਖੱਬੇ ਪਾਸੇ ਆਜੋ ਘਾਜੋ ਇੱਕ ਮਿੰਟ ਉਹ ਨਹੀਂ ਸੱਜੇ ਪਾਸੇ ਵਾਲੀ ਬਹਾਨੀ ਸੱਜੇ ਪਾਸੇ ਕਿਹੜੀ ਜੀ ਆਉਂਦੋਂ ਸੱਜੇ ਪਾਸੇ ਲਿਵਹਾਂ ਲੱਗਿਆ ਦੇਖਿਓ ਵਰਕੋਰ ਦੇ ਕੋਲ ਖੱਬੇ ਪਾਸੇ ਬਾਜ਼ਾਰ ਹੁੰਦਾ ਸੀ ਉਹ ਰਸਤਾ ਕਿੱਥੇ ਵੇ ਇਹ ਬਾਜ਼ਾਰ ਹੀ ਜੇ ਸਾਰਾ ਬਾਜ਼ਾਰ ਤਾਂ ਗੋ ਗਿਆ ਇਹ ਵੇਖੋ ਅੱਜ ਵੀ ਦੁਕਾਨਾਂ ਨੇ ਵੇਖੋ ਸੱਜੇ ਪਾਸੇ ਆਇਓ ਨਾ ਸੱਜੇ ਮੈਂ ਕੰਮੀ ਦੀ ਗੱਲ ਕਰਾਂ ਬੱਲੇ ਪਾਸੇ ਬਾਜ਼ਾਰ ਹੁੰਦਾ ਸੀ ਖੱਬੇ ਪਾਸੇ ਖੱਬੇ ਪਾਸੇ ਪਾਸੇ ਬਾਜ਼ਾਰ ਹੁੰਦਾ ਛੱਜੇ ਪਾਸੇ ਸਰਕਾਰੀ ਖੱਬੇ ਪਾਸੇ ਵੀ ਖੱਬੇ ਵੀ ਬਾਜ਼ਾਰ ਹੈ ਸੱਜੇ ਵੀ ਬਾਜ਼ਾਰ ਹੈ ਯਾਨੀ ਇਹ ਖੱਬੇ ਬਾਜ਼ਾਰ ਹੀ ਹੈ ਉਹ ਆ ਕੋਨੇ ਤੇ ਹੁੰਦਾ ਹੈ ਆ ਜਿਹੜਾ ਜਿਹੜਾ ਨਹਿਰ ਵੱਲੋਂ ਰਾਹ ਹੁੰਦਾ ਨਾ ਜਿਹੜਾ ਨਹਿਰ ਵੱਲੋਂ ਰਾਹ ਹੁੰਦਾ ਅਸੀਂ ਉਸ ਰਾਹ ਦੇ ਉੱਤੇ ਆ ਖੱਬੇ ਸੱਜੇ ਦੋਵਾਂ ਪਾਸੇ ਬਾਜ਼ਾਰ ਹੈ ਆ ਠੀਕ ਹੈ ਲੋ ਜੀ ਇਹ ਵੇਖੋ ਇਹ ਰਸਤਾ ਆ ਰਿਹਾ ਨਹਿਰ ਵਾਲੇ ਪਾਸਿਓਂ ਠੀਕ ਹੈ ਤੇ ਇਹ ਜਨਾਬ ਗੁਰਦੁਆਰਾ ਹੈ ਇਹਦੇ ਨਾਲ ਸੱਜੇ ਪਾਸੇ ਵੀ ਗਲੀ ਮੋੜਦੀ ਏ ਇੱਕ ਦਰਵਾਜ਼ਾ ਦੱਸਦੇ ਨੇ ਇੱਥੇ ਸੀ ਤੇ ਇੱਕ ਅੱਗੇ ਸਿੱਧਾ ਬਾਜ਼ਾਰ ਏ ਇੱਕ ਦਰਵਾਜ਼ਾ ਦੱਸਦੇ ਨੇ ਕਿ ਇੱਥੇ ਕਿੱ데 ਸੀ ਮੇਰਾ ਦਾਦਾ ਤੇ ਬੜੀ ਪਹਿਲੂ ਫੌਤ ਹੋ ਗਿਆ ਮੇਰੇ ਵਾਲਦ ਤੇ ਬਚਪਨ ਦੀ ਫੌਤ ਹੋ ਗਿਆ ਮੇਰਾ ਦਾਦਾ ਮੇਰਾ ਆਪਾ ਇਕੱਲਾ ਹੀ ਭਰਾ ਸੀ ਤੇ ਦੋ ਭੈਣਾਂ ਸਨ ਸਾਈਂ ਜਿੱਤਾ ਮੇਰਾ ਦਾਦਾ ਹੈ ਦਾ ਤੇਰਾ ਪਰ ਆਉਂਦਾ ਹੀ ਹੋਣ ਲੱਗੂ ਤੱਕਣਾ ਮੇਰਾ ਦਾ ਤੇਰਾ ਪਰ ਆ ਚਾਚੇ ਕਾਪੇ ਇਹ ਜਿਹੜੇ ਪਾਸੇ ਸਿਮਰ ਕੁਸ਼ੀ ਤਾਂ ਸੀ ਨਾ ਉਹਨੇ ਕਿਹਾ ਮੈਂ ਚੜਦੇ ਪਾਸੇ ਸਾਂ ਅਸੀਂ ਇਕੱਲਾ ਕਹਾ ਸਾਂ ਇੱਧਰ ਗੁਰਦੁਆਰਾ ਤੁਸੀਂ ਜਿਹੜਾ ਕੋਈ ਆਹਦੇ ਬਜ਼ਾਰ ਚ ਸੀ ਕਿ ਗੁਰਦੁਆਰਾ ਇੱਕ ਪਹਾੜ ਵਾਲੀ ਸਾਈਡ ਤੇ ਨੁੜਿਆਂ ਦਾ ਸਕੂਲ ਸੀ ਉਦੋਂ ਵੀ ਸਕੂਲ ਸੀ ਝੋੜਾ ਜਾ ਇਹ ਬਜ਼ਾਰ ਚ ਸੀ ਇਹ ਚੜਦੇ ਚੜਦੇ ਹੁੰਦੀ ਹੈ ਲੈ ਕੂਰਵੜਾ ਨਾਂ ਕੀ ਇੱਥੇ ਡੇਰਾ ਲਾ ਇੱਧਰ ਵਾਲਾ ਖੂਸੀ ਕੇ ਡੇਰਾ ਬੁੱਢਾ ਖੂ ਬੁੱਢਾ ਖੂ ਜੋ ਹੋਇ ਤੀ ਲਾਂਗੇ ਉਧੇ ਉਧਰੋਂ ਡਾਕ ਤੋਂ ਤਰੀ ਕੇ ਅੱਗੇ ਬੁੱਢਾ ਖੂ ਹੁੰਦਾ ਉੱਥੇ ਮੈਨੂੰ ਆ ਕੇ ਬਾਦ ਹੋਇਆ ਸਰਦਾਰ ਡਰ ਗਏ ਸਨ ਬਾਗਾਂ ਦਾ ਸੀ ਕਿ ਡੇਰਾ ਸਿਖਾਂ ਦਾ ਡੇਰਾ ਇੱਕ ਸਿਖਾਂ ਦਾ ਡੇਰਾ ਨਾ ਹੀ ਸਿਖਾਂ ਦਾ ਅੱਜ ਵੀ ਤੁਸੀਂ ਇੰਨੇ ਚਲੋ ਹਾਂ ਦੇਰ ਕੋ ਅਸ ਵੀ ਅਮਰੀਕਾ ਉੱਥੇ ਮੇਰਾ ਇੱਕ ਭਾਈ ਏ ਜਰਨੈਲ ਸਿੰਘ ਉਹਦਾ ਨਾਮ ਏ ਪੈਟਰੋਲ ਪੰਪ ਉਹਦੇ ਆਪਣੇ ਨੇ ਮੈਂ ਤੁਹਾਨੂੰ ਦਾ ਫੋਨ ਨੰਬਰ ਦਿੰਦਾ ਫਿਰ ਤੁਸੀਂ ਉਹਦੇ ਨਾਲ ਗੱਪਸ਼ਪ ਲਾਓ ਤੇ ਤੁਸੀਂ ਇਹ ਕੋਈ ਕਰਨ ਦੀ ਬਜਾਏ ਜੁਲਾਹ ਸਾਹਿਬ ਨੂੰ ਤੁਹਾਨੂੰ ਇੱਥੇ ਮਰਹਾਲੇ ਪਾ ਕੇ ਤਾਂ ਤੁਹਾਨੂੰ ਸਮੇਂ ਮਿਲਾ ਦੇਣੇ ਆ ਸਾਡੀ ਦਾਵਤ ਖੋਲ ਕਰੋ ਮੰਜੀ ਲੱਭੇਗੀ ਬਿਸਤਰਾ ਲੱਭੇਗਾ ਰੋਟੀ ਲੱਭੇਗੀ ਟੈਨਸ਼ਨ ਨਹੀਂ ਲੈਣੀ ਤੁਸੀਂ ਘੌਰ ਆ ਕੇ ਉਤਰੋ ਤੇ ਅਹੀਂ ਤੋਂ ਰਸੀਬ ਕਰਾਂਗੇ ਬਾਤ ਦੀ ਗੱਲ ਨਹੀਂ ਸਾਡੇ ਸਾਰੇ ਉਹਦੇ ਨੇ ਸਾਨੂੰ ਮਿਲ ਕੇ ਜਾਂਦੇ ਨੇ ਸਾਈਂ ਦਿੱਤਾ ਪ੍ਰਭ ਦਿਹਾੜ ਮੈਂ ਉਹਨੇ ਬੇਕੋ ਮਿਲਾਂ ਸੁਣੀ ਹੈ ਨਾ ਤੇ ਯਾਦ ਰੱਖੀ ਹੈ ਗੁਬਾਰ ਸਿੰਘ ਮਲਖਾਲੇ ਜਿਹੋ ਰਹਾ ਕੋਈ ਸਰਦਾਰ ਜੀ ਗੱਲ ਮੰਨੋ ਨਾ ਯਾਦ ਗੁਬਾਰ ਸਿੰਘ ਦੋ ਸਾਬਤ ਕਰੋ ਨਾ ਮਲਖਾਲੇ ਕੰਮ ਬੁਲਾਵ ਛੇ ਗਿਆ ਸੀ ਗੁਰਦੇਵ ਸਿੰਘ ਹੈ ਸੀ ਸਰਦਾਰ ਸਾਹਿਬ ਨਾਲ ਤੁਹਾਡਾ ਰਾਬਤਾ ਕਿਸ ਤਰ੍ਹਾਂ ਆਇਆ अो मन न ਨੇਕਲ ਰਿਸ਼ਤੇਦਾਰੀ ਜਿਹੜੀ ਹੈ ਉਹ ਤੇ ਨਾ ਖਤਮ ਹੁੰਦੀ ਮੇਰੇ ਜਿੰਨੇ ਸਰਦਾਰ ਜੀ ਜਿੰਨੇ ਮੇਰੇ ਰਿਸ਼ਤੇਦਾਰ ਨੇ ਨਾ ਸਾਰੇ ਤਕਰੀਬਨ ਪਾਕਿਸਤਾਨ ਹੁਣ ਆ ਕੇ ਮਿਲ ਚੁੱਕੇ ਨੇ ਅੱਬੇ ਵਾਲੇ ਪਾਸੇ ਵਾਲੇ ਰਹਿੰਦੇ ਨੇ ਤੇ ਅੱਬੇ ਵਾਲੇ ਪਾਸੋਂ ਇੱਕ ਆਇਆ ਸੀ ਇਹ ਚਕਰ ਸਿੰਘ ਸਾਈਂ ਇਹ ਸਰਦਾਰ ਸਾਹਿਬ ਆਏ ਨੇ ਜਨਾਬ ਸਾਡੇ ਸਾਹਮਣੇ ਬੈਠੇ ਨੇ ਫੋਟੋ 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 ਸਾਡੇ ਚਿਕਨ ਦੇ ਗਲਾਮ ਨਾ ਇਹ ਇਨਲ ਐ ਨੰਬਰ ਦੇ ਗੁਲਾਮ ਸਰਵਰ ਤੇ ਪਹਿਲਾ ਜਿਹੜਾ ਲਿਖਿਆ ਉਹ ਮੇਰਾ ਨਾਂ ਸ਼ਬਾਜ਼ ਵੀਡੀਓ ਗੱਲ ਕਰੂੰਗਾ ਤੁਹਾਡਾ ਚਿਹਰਾ ਨਹੀਂ ਲਈਏ ਅਸੀਂ ਜ਼ੈਦ ਦਾ ਟੰਬਰ ਸੀ ਜ਼ੈਦ ਦਾ ਟੰਬਰ ਅੱਜ ਵੀ ਸਾਡੇ ਪੁਰਾਣੇ ਕਾਗਜ਼ਾਂ ਤੇ ਜ਼ੈਦ ਦਾ ਨਾਮ ਲਿਖਿਆ ਹੈ ਸਹੀ ਜ਼ੈਦ ਦਾ ਸਾਈ ਦਿੱਤਾ ਜ਼ੈਦ ਦਾ ਸਾਈ ਦਿੱਤਾ ਤੁਹਾਡੇ ਦਾਦਾ ਜੀ ਦਾ ਭਾਈ ਹੈ ਹਾਂ ਭਾਈ ਗ੍ਰਾਮ ਦੇ ਆ ਸਾਈ ਦਿੱਤਾ ਗੋਪਾਲ ਤੁਹਾਡੇ ਸਕੇ ਆਪਣੇ ਦਾਦਾ ਜੀ ਦਾ ਨਾਮ ਗੋਪਾਲ ਸਿੰਘ ਜਿਹੜੇ ਸਨ ਮੇਰੇ ਦਾਦਾ ਜੀ ਅਗਲੇ ਸਿੰਘ ਵਾਲਤ ਜੀ ਦਾ ਹਾਂਜੀ ਸਸੇ ਅਕਾਲ ਹਾਂਜੀ ਸਰ ਜੀ ਕੀ ਹਾਲ ਚਾਲ ਹੈ ਠੀਕ ਹੋ ਵਧੀਆ ਜੀ ਸਾਰਾ ਸਭ ਖੈਰ ਸੁਖਾ ਜੀ ਜੀ ਸ਼ੁਕਰ ਹੈ ਰੱਬ ਦਾ ਅੱਛਾ ਨਾਂ ਕੀ ਹੈ ਆਪਣਾ ਮੇਰਾ ਨਾਂ ਜੀ ਜਗਿੰਦਰ ਸਿੰਘ ਸਾਈ ਜਗਿੰਦਰ ਸਿੰਘ ਸਾਈ ਤੇ ਫਾਦਰ ਜੀ ਦਾ ਕੀ ਨਾਂ ਹੈ ਸਰ ਮੁਕਲ ਸ਼ੇਖ अच्छा दादा जी ਦਾ ਦਾ ਦੇਵਾ ਸਿੰਘ ਸਾਹੀ ਬੜਦਾਦਾ ਜੀ ਦਾ ਵੀ ਨਾਮ ਯਾਦ ਹੈ ਹਾਂ ਜੀ ਸਰਦਾਰ ਸੋਹਣ ਸਿੰਘ ਸਾਹੀ ਸਹੀ ਹੋ ਗਿਆ ਇਸ ਤੋਂ ਅੱਗੇ ਵੀ ਕਿਸੇ ਦਾ ਯਾਦ ਹੈ ਕੋਈ ਲੋਕਾਂ ਨਹੀਂ ਯਾਦ ਹੈ اچھا ਤੇ ਪਿੰਡ ਕਿਹੜਾ ਸੀ ਆਪਣਾ ਪਾਕਿਸਤਾਨ 'ਚ ਮੁਨਖਾ ਵਾਲਾ ਸੀ ਠੀਕ ਹੋ ਗਿਆ ਤਸੀਲ ਦਸਕਾ ਹਾਂ ਜੀ ਤਸੀਲ ਦਸਕਾ ਜ਼ਿਲ੍ਹਾ ਸਿਆਲकोट ਹਾਂ ਜੀ ਹਾਂ ਉਹ ਉਹਦੀ ਤਹਿਸੀਲ ਨਾ ਬਦਲ ਗਈ ਹੁਣ ਤਹਿਸੀਲ ਸਮਹਣਿਆਲ ਹੋ ਗਿਆ ਠੀਕ ਹੈ ਅੱਗੇ ਸਮਹਣਿਆਲ ਦਸਕੇ ਜੀ ਹੁੰਦਾ ਸੀ ਹੁਣ ਸਮਹਣਿਆਲ ਅਲੱਦਾ ਹੋ ਗਿਆ ਤੇ ਤੁਹਾਡਾ ਘਰ ਇੱਥੇ ਕਿਥੇ ਕਰਕੇ ਸੀ ਘਰ ਸੀਗਾ ਮੇਰਾ ਜੀ ਜਦੋਂ ਨਹਿਰ ਵੱਲ ਆਈਏ ਜੀ ਜੀ ਜੇ ਕੰਗਾ ਤੋਂ ਜਿਆਦੀ ਆਪਣਾ ਪਪਾਲ ਵਾਲੇ ਤੋਂ ਕੰਗਾਂ ਨੂੰ ਮਹਿਲ ਜਾਂਦੀ ਸੀ ਉਸ ਨਹਿਰ ਤੋਂ ਜਦੋਂ ਪਿੰਡ ਵੱਲ ਨੂੰ ਆਈਏ ਅੱਗੇ ਆਪਣਾ ਬੁੱਢਾ ਹੋ ਲੰਘ ਕੇ ਉਥੋਂ ਕੋਈ ਅੱਧਾ ਕੁ ਕਿਲੋਮੀਟਰ ਹੁਣ ਐ ਪਿੰਡਾਂ ਦੇ ਪਿੰਡ ਵੱਟਦੇ ਆਂ ਇੱਕ ਪੰਸਾ ਦੀ ਆਟੇ ਦੀ ਚੱਕੀ ਹੁੰਦੀ ਸੀ ਤੇ ਕੋਲ ਨਾਲ ਸੀ ਗੁਰਦੁਆਰਾ ਠੀਕ ਹੈ ਉਹ ਗੁਰਦੁਆਰੇ ਦੇ ਵਿੱਚ ਸੀਗੀ ਹਲਟੀ ਤੇ ਗੁਰਦੁਆਰੇ ਦੇ ਪਿੱਛੇ ਸੀ ਬਹੁਤ ਵੱਡੀ ਹਵੇਲੀ ਪੱਕੀਆਂ ਇੱਟਾਂ ਦੀ ਬਣੀ ਸੀ ਬੜੇ ਕਿਸੇ ਵੱਡੇ ਸਰਦਾਰ ਦੀ ਹੋਣੀ ਹੈ ਬੰਦੇ ਨੂੰ ਨਹੀਂ ਪਤਾ ਕੀ ਦੀ ਸੀ ਉਹ ਅੱਛਾ ਕਿ ਜਦੋਂ ਗੁਰਦੁਆਰੇ ਖੜੇ ਹੋ ਕੇ ਗੁਰਦੁਆਰੇ ਵੱਲ ਵੇਖੀਏ ਤੇ ਖੱਬੇ ਪਾਸੇ ਇੱਕ ਆਪਣਾ ਗਲੀ ਜਾਂਦੀ ਸੀ ਉਹ ਮਲਖਾਵੇ ਦਾ ਵੱਡਾ ਬਾਜ਼ਾਰ ਹੀ ਸੀ ਉਹ ਸਿੱਧਾ ਅੱਗੇ ਬਾਜ਼ਾਰ ਨੂੰ ਨਿਕਲ ਜਾਂਦੀ ਸੀ ਅੱਛਾ ਤੇ ਪਾਸੇ ਮੁੜਦੀ ਸੀ ਉਹ ਕੋਈ 100 150 ਗੱਜ ਜਾ ਕੇ ਨਾਲ ਦੇ ਫਿਰ ਤੇ ਖੱਬਿਆਸ ਨੂੰ ਮੁੜ ਜਾਂਦੀ ਸੀ ਅੱਗੇ ਖੱਬਿਆਸ ਨੂੰ ਮੁੜ ਕੇ ਤੇ ਮੁੜਦੀ ਮੁੜਦੀ ਤੇ ਗਾਹ ਆਉਂਦੀ ਸੀ ਕੋਈ 200 ਗੱਜ ਚੱਲ ਕੇ ਤੇ ਕੋਈ ਜਿਹੜੀ ਵੱਡੀ ਬੇਲਦੀ ਸੀ ਨਾ ਗੁਰਦੁਆਰੇ ਦੇ ਪਿਛਲੇ ਪਾਸੇ ਤੇ ਉਸ ਸੜਕ ਦੇ ਉਸ ਗਲੀ ਚੋਂ ਦਾ ਵਿੱਚ ਦਾ ਵੱਡਾ ਗੇਟ ਸੀ ਦਰਵਾਜ਼ਾ ਹੁੰਦਾ ਸੀ ਅੱਛਾ ਉਹਦਾ ਵੱਡਾ ਫੁੱਲਾ ਗੇੜਾ ਸੀ ਉਹਦਾ ਫਿਰ ਪਤਾ ਵਿਖਿਆ ਸੀ ਚੰਗੀ ਤਰ੍ਹਾਂ ਅੱਛਾ ਤੇ ਉਸ ਤੋਂ ਕੁਝ ਪਾ ਕੇ ਜਾ ਕੇ ਤੇ ਸਾਹਮਣੇ ਦੀ ਇੱਕ ਵੱਡਾ ਸਾਰਾ ਉੱਚੀ ਸਾਰੀ ਕੋਠੀ ਸੀ ਥੋੜੀ ਬੁੜੀ ਚੜ੍ਹ ਕੇ ਜਾਣਾ ਪੈਂਦਾ ਸੀ ਤਾਂ ਉੱਚਾ ਸੀ ਸਾਹ ਦਾ ਅੱਛਾ ਉਹ ਫਿਰ ਉਹ ਗਲੀ ਜਿਹੜੀ ਦੋ ਪਾਸੇ ਤੋਂ ਫਾੜ ਹੋ ਜਾਂਦੀ ਇੱਕ ਖੰਬੇ ਪਾਸੇ ਇੱਕ ਸੱਜੇ ਪਾਸੇ ਸਹੀ ਹੈ ਖੰਬੇ ਪਾਸੇ ਜਿਹੜੀ ਜਾਂਦੀ ਹੈ ਗਲੀ ਉਹ ਕੋਈ ਜਾ ਕੇ ਬੰਦੋ ਜਾਂ ਇਸੀ ਉੱਥੇ ਉਹ ਮੇਰੇ ਰਿਸ਼ਤੇ ਚ ਪਾਇਆ ਹੀ ਲੱਗੇ ਸਰ ਸਹੀ ਹੈ ਪੌਂਸੇ ਜੀ ਅੱਛਾ ਉਹਨਾਂ ਦੇ ਪਰਦਾ ਗਾਦੇ ਤੇ ਮੇਰੇ ਪਰਦੇ ਦਾਦੇ ਜੀ ਸਕੇ ਭਰਾ ਸਨ ਸਹੀ ਹੈ ਕਿ ਜਿਹੜੀ ਜਿਹੜੀ ਉਹ ਕੋਠੀ ਕੋਲ ਸੱਜੇ ਪਾਸੇ ਉਹ ਗਲੀ ਮੁੜਦੀ ਸੀ ਉੱਥੇ ਕੋਈ ਸੌਂਗਵਾ ਜਾ ਕੇ ਸੱਜੇ ਹੱਥ ਸੜਾ ਪੱਕਾ ਕਰ ਸੀ ਟਿੱਕਾ ਵਾਲਾ ਤੇ ਦੋ ਤਖਤੇ ਲੱਗੇ ਸਨ ਉਹ ਤਖਤੇ ਮਜ਼ਬੂਤ ਸਨ ਉੱਥੇ ਪੌੜੀਆਂ ਵੀ ਸਾਂ ਚੜ ਕੇ ਅੰਦਰ ਜਾਣਾ ਪੈਂਦਾ ਸੀ ਸਹੀ ਹੈ ਅੰਦਰ ਵੱਟਦੇ ਤੇ ਤੇ ਜਿਹੜਾ ਉਹ ਪੱਕੀਆਂ ਪੌੜੀਆਂ ਚੜਦੀਆਂ ਸਨ ਉਸ ਤੋਂ ਕੋਠੇ ਵੱਲ ਤੇ ਉਹ ਬ੍ਰਾਂਡਾ ਸੀ ਅੰਦਰ ਵੱਟਦੇ ਬ੍ਰਾਂਡਾ ਸੀ ਬ੍ਰਾਂਡੇ ਕੋਨੇ 'ਚ ਪੌੜੀਆਂ ਚੜਦੀਆਂ ਸਨ ਤੇ ਅੱਗੇ ਤੇ ਪੌੜੀਆਂ ਦੇ ਥੱਲੇ ਸੀ ਸਾਡੀ ਰਸੋਈ ਸਹੀ ਹੈ ਆ ਪੌੜੀਆਂ ਥੱਲੇ ਹਾਜੀ ਉਹ ਛੱਤੀ ਰਸੋਈ ਥੋੜੀ ਛੋਟੀ ਜੀ ਤੇ ਬਾਹਰ ਵਿਹੜੇ 'ਚ ਸਾਡਾ ਪੱਕੇ ਚੁੱਲ੍ਹੇ ਸਨ ਸਹੀ ਹੈ ਜਿਹੜੀ ਉਹ ਸੀ ਅੱਗੇ ਸੋਈ ਦੇ ਕੋਲੋਂ ਵੱਡਾ ਮੇਨ ਐਂਟਰੀ ਸਾਡੇ ਪ੍ਰਸਾਰ ਪ੍ਰਸਾਰ ਕਹਿੰਦੇ ਸਨ ਖੁੱਲਾ ਯਾਗ ਜੀ ਜੀ ਛੱਤ ਆ ਉਹ ਪ੍ਰਸਾਰ ਸੀ ਪ੍ਰਸਾਰ ਦੇ ਪਿੱਛੇ ਮੈਨੂੰ ਯਾਦ ਹੈ ਦੋ ਉੱਠੇ ਕੋਠੜੀਆਂ ਕਹਿ ਲਓ ਜਾਂ ਕੋਠੇ ਸਾਡੇ ਦੋ ਪਿੱਛੇ ਕਮਰੇ ਸਹੀ ਹੈ ਇਹ ਤੇ ਮਰੀ ਯਾਦ ਹੈ ਸਹੀ ਹੈ ਅਜੀਬ ਲੱਗ ਰਿਹਾ ਹੈ ਅੱਛਾ ਉਹ ਜਿਹੜੀ ਸਾਡੇ ਅੱਗੇ ਨਿਕਲੋ ਨਾਲ ਦਾ ਘਰ ਸੀ ਨਾਜਰ ਸਿੰਘ ਜੀ ਹਸ ਸਰ ਸਦਾ ਨਾਜਰ ਸਿੰਘ ਤੇ ਹੋਰ ਮੈਨੂੰ ਪੱਕਾ ਨਾਂ ਨਹੀਂ ਯਾਦ ਕੋਈ ਤਾਰੂ ਜਾਗਰ ਸਿੰਘ ਸੀ ਜਾਂ ਬਦਸ ਇਹੋ ਜੇ ਨਾਲ ਸੰਬੰਧ ਪਰਮਾਦੇ ਅੰਦਰ ਸਿੰਘ ਜੀ ਉਸ ਸਹੀ ਹੈ ਤੁਹਾਡੇ ਘਰ ਦੇ ਮਕਾਨ ਦੇ ਸਾਹਮਣੇ ਕੋਈ ਤਾਂ ਥਾ ਜਿਹੜਾ ਥਾ ਕਾ ਵੀ ਖੁੱਲਾ ਹੁੰਦਾ ਸੀ ਖੁੱਲੇ ਖੇਪਾ ਕੇ ਫੇਤ ਕੋਤ ਪਏ ਸਨ ਤੇ ਪਸਾਨੀ ਵੀ ਉਹਦੇ ਮਕਾਨ ਬਣ ਗਿਆ ਉਹਦੇ ਦੇ ਖੁੱਲਾ ਸੀ ਅੱਛਾ ਤੁਹਾਡੇ ਘਰ ਤਾਂ ਤੁਹਾਡੇ ਪਸਾਨੀ ਪਿੰਡਾਂ ਜਿਹਾ ਉਹਨਾਂ ਤੋਂ ਗਲੀ ਅੱਗੇ ਜਾਂਦੀ ਸੀ ਜਾਂ ਬਾਤ ਸੀ ਇਹ ਮੈਂ ਨਹੀਂ ਕਹਿ ਸਕਦਾ ਯਾਰ ਅੱਛਾ ਇਹ ਨਹੀਂ ਯਾਦ ਇਹ ਤੁਹਾਡੇ ਘਰ ਦੇ ਸਾਹਮਣੇ ਸਿਰਫ ਇੱਕ ਪਲਾਟ ਖੁੱਲਾ ਸੀ ਜਾਂ ਸਾਰੀ ਜਗ੍ਹਾ ਖੁੱਲੀ ਸੀ ਕੋਈ ਖੁੱਲਾ ਸੀ ਬਾਬਾ ਖੁੱਲਾ ਜੀ ਪੂਰਾ ਖੱਤਾ ਹੀ ਹੁੰਦਾ ਅੱਧਾ ਕਿਲੇ ਬਾਬਾ ਵਾਈ ਸੀ ਅੱਛਾ ਖੇੜ ਦੇ ਸਾਥ ਉਹ ਇਕੱਲਾ ਥਾ ਸੀ ਖੇੜ ਦੇ ਸਾਥ ਇੱਕ ਸੱਜੇ ਪਾਸੇ ਕਰਕੇ ਮਕਾਨ ਵੀ ਬਣਿਆ ਸੀ ਕੋਈ ਪਰ ਉਹ ਬਾਬਾ ਖੁੱਲਾ ਥਾ ਸਾਡੇ ਖੇਡਾ ਕੁੱਟਣ ਵਾਸਤੇ ਅੱਛਾ ਇੱਕੋ ਗਵੰਡੀ ਦਾ ਨਾਮ ਯਾਦ ਹੈ ਬਸ ਸਰਦਾਰ ਨਾਜ਼ਰ ਸਿੰਘ ਕੋਈ ਕਨਾਲ ਦਾ ਸਾਡਾ ਘਰ ਸੀ ਉਹਦਾ ਵੀ ਮੈਨੂੰ ਪਤਾ ਹੈ ਨਾਜ਼ਰ ਸਿੰਘ ਉਹ ਫਿਰ ਇੰਡੀਆ 'ਚ ਵੀ ਆ ਕੇ ਸਾਡੇ ਨੇੜੇ ਪਿੰਡ ਦੇ ਵਿੱਚ ਉਹਨਾਂ ਦੀ ਜ਼ਮੀਨ ਲਾਟ ਹੋਈ ਸੀ ਤੇ ਦੂਜੇ ਭਰਾ ਦਾ ਨਾਮ ਸ਼ਾਇਦ ਉਜਾਗਰ ਸਿੰਘ ਸੀ ਜਾਂ ਕੀ ਸੀ ਮੈਨੂੰ ਯਾਦ ਨਹੀਂ ਸਹੀ ਹੋ ਗਿਆ ਕਿੰਨੀ عمر ਸੀ ਉਹ ਤੁਹਾਡੀ ਮੈਂ 6 ਕੁ ਸਾਲ ਦਾ ਸੰਜੀ ਅੱਛਾ ਅੱਛਾ ਤੇ ਸਕੂਲ ਜਾਂਦੇ ਸੋ ਮੈਨੂੰ ਲੱਗਦਾ ਹੈ ਮੇਰੇ ਚਾਚਾ ਜੀ ਬੜਾ ਸਟਰੋਂਗ ਸੀ ਛੋਲੇ ਚਾਚਾ ਸੀ ਸਰਦਾਰ ਅਮਰ ਸਿੰਘ ਉਹ ਮੈਨੂੰ ਸਕੂਲ ਪਾਇਆ ਸੀ ਕੱਚੀ ਕੱਚੀ ਪੱਕੀ ਜਿਹੀ ਹਵਾਂਗਾ ਅੱਛਾ ਤੇ ਮੁੜ ਕੇ ਫਿਰ ਹੋ ਗਈ ਪਾਰਟੀਸ਼ਨ ਹੋ ਗਈ ਤੁਹਾਨੂੰ ਅਸੀਂ ਪਿੰਡ ਦੀਆਂ ਗਲੀਆਂ ਵਹਾਈਆਂ ਤੁਹਾਡੇ ਇੱਕ عزیز ਹੀ ਨੇ ਉਹਨਾਂ ਦੇ ਨਾਲ ਚਲੋ ਤੁਹਾਡੀ ਗੱਪਸ਼ਪ ਕਰਵਾਤੀ ਮੁਲਾਕਾਤ ਕਰਵਾਤੀ ਤੋ ਕਿਹਦਾ ਲੱਗਾ ਤੁਹਾਨੂੰ ਇਹਨੂੰ ਕਿਹਾ ਕਿ ਪੜਤਾਂ ਤੇ ਦੱਸੇ ਕਿ ਤੇ ਉਹਨਾਂ ਦੀ ਅੱਠ ਕੋਈ 60 ਕੋ ਅੱਠ ਹੈ ਥੋੜੀ ਬਥੀ ਕਿ ਜੇ ਰਾਸ਼ੀ ਰਲਦੀ ਲੱਗਦੀ ਹੈ ਹਾਂ ਰਲਦੀ ਉਹ ਨਾ ਦੱਸਦੇ ਨੇ ਕਿ ਤੋ तकरीबन ਤੁਹਾਡੇ ਪਿੱਛੇ ਨਾ ਇੱਕ ਹੀ ਨੇ ਤੇ ਕਿਹਦਾ ਲੱਗਾ ਤੁਹਾਨੂੰ ਪਿੰਡ ਦੀਆਂ ਗਲੀਆਂ ਵੇਖ ਕੇ ਤੇ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਕੇ ਗਲੀਆਂ ਤੇ ਬਹੁਤ ਵਧੀਆ ਬਣੀਆਂ ਨੇ ਸਾਰ ਮਖਾ ਤੇ ਪੱਕਾ ਸ਼ਿਫਟਡ ਹੋ ਗਿਆ ਸਭ ਕੁਝ ਸ਼ਹਿਰ ਲੱਗਦਾ ਜਿਵੇਂ ਸ਼ਹਿਰ ਹੀ ਹਾਂਜੀ ਗਲੀਆਂ ਤੱਕ ਲੱਗਦੀ ਆ ਪਰ ਮੈਨੂੰ ਨਹੀਂ ਸੀ ਪਤਾ ਗਲੀਆਂ ਉਦੋਂ ਵੀ ਇੰਨੀਆਂ ਤੰਗ ਹੋਣੀਆਂ ਹਨ ਅਨੇ ਉਦੋਂ ਵੀ ਤੰਗ ਹੀ ਆ ਦੇਖ ਰਾ ਰਾ ਵੀ ਇਸ ਤਰ੍ਹਾਂ ਗਲੀਆਂ ਸਰੋਗ ਵੀ ਇਹ ਜਿਹੜੇ ਪੁਰਾਣੇ ਪੇੜ ਨੇ ਨਾ ਉਹਨਾਂ ਦੇ ਅੰਦਰ ਸਾਰੀਆਂ ਗਲੀਆਂ ਪਹਿਲੂ ਇੰਜ ਹੀ ਸਨ ਪਤਾ ਹੋਵੇ ਸਮਝ ਬਾਬਾ ਬਲਕਿ ਜਿੱਥੇ ਗਲੀਆਂ ਤੰਗ ਹੁੰਦੀਆਂ ਉਹ ਨਿਸ਼ਾਨੀ ਸਮਝੀ ਜਾਂਦੀ ਏ ਉਹ ਕਹਿੰਦੇ ਨੇ ਲੱਗਦਾ ਸਰਦਾਰਾਂ ਦਾ ਪੇਂਡ ਏ ਉਹ ਇੱਕ ਪਤਾ ਨਹੀਂ ਕੀ ਇੱਕ ਮਨਸੂਬੇ ਦੇ ਤਹਿਤ ਤੰਗ ਰੱਖੀਆਂ ਜਾਂਦੀਆਂ ਹਨ ਤਾਨੇ ਕੀ ਗੱਲੇ ਪਰ ਜਦੋਂ ਅਸੀਂ ਆਏ ਆ ਉਦੋਂ ਤੁਸੀਂ ਉਹ ਕੜ ਕੇ ਜਾਈ ਉਦੋਂ ਸਾਡਾ ਕੋਈ ਨੁਕਸਾਨ ਨਹੀਂ ਹੋਇਆ ਮਨ ਕਰਕੇ ਸੀ। ਉਹ ਸੁਣਿਆ ਨਹੀਂ ਕਿਸੇ ਕੋਲ ਸੀ। ਠੀਕ ਹੋ ਗਿਆ। ਤੇ ਅਸੀਂ ਹੁਣ ਰਿਕਵੈਸਟ ਕਰਨੇ ਆ ਵੀਡੀਓ ਵੇਖਣ ਵਾਲਿਆਂ ਕੇ ਕਿ ਜਿਹੜਾ ਕੋਈ ਜਾਣਦਾ ਹੈ ਮਤਲਬ ਤੁਹਾਡੇ ਵੱਡਿਆਂ ਦੇ ਬਾਰੇ ਜੀ ਸਾਨੂੰ ਦੱਸਿਆ ਜਾਏ ਕਿ ਇਹਨਾਂ ਦਾ ਘਰ ਕਿੱਥੇ ਕਰਕੇ ਸੀ ਤਾਂ ਕਿ ਦੁਬਾਰਾ ਤੁਹਾਨੂੰ ਤੁਹਾਡਾ ਘਰ ਜਾ ਕੇ ਸੀ ਵਿਖਾ ਦਈਏ। ਹਾਂਜੀ ਹਾਂ। ਸੋ ਮੈਂ ਘਰ ਦੇਖਣਾ ਚਾਹੁੰਦਾ ਕਰਦਾ। ਕਿਉਂ ਦਿਖਾਣਾ ਚਾਹੁੰਦਾ ਵੀ ਆ ਸਾੜਾ ਘਰ ਸੀ ਪੱਕਾ ਘਰ ਸੀ ਉਦੋਂ ਸਾਡੇ ਪਿੰਡ ਦੇ ਵਿੱਚ ਉਹਨਾਂ ਦਿਨਾਂ ਪੱਕੇ ਘਰ ਲੋਕਾਂ ਦੇ ਘਾਟੀ ਹੁੰਦੇ ਸਨ ਸਹੀ ਹੈ ਇਹ ਕਿਸੇ ਵੱਡਾ ਵੱਡਾ ਕੋਠੀ ਜਿਹੜੀ ਮੇਰੇ ਆਪਣੇ ਪਿਤਾ ਜੀ ਦੇ ਦਾਦੇ ਪੁਰਖਾਤੇ ਉੱਪਰ ਆਸਨ ਉਹਨਾਂ ਦਾ ਪੁੱਤਰ ਸੀ ਸਰਦਾਰ ਕਲਦੀਪ ਸਿੰਘ ਅੱਛਾ ਮੇਰੇ ਭਰਾ ਹੀ ਲੱਗੇ ਅੱਛਾ ਉਹ ਜਿਹੜੇ ਸਨ ਕੋਠੀ ਵਾਲੇ ਉਹਨਾਂ ਦਾ ਨਾਂ ਵੀ ਪਤਾ ਤਰ੍ਹਾਂ ਬਿਆਲ ਸੀ ਜਾਂ ਪਤਾ ਨਹੀਂ ਪਤਾ ਉਹ ਕੋਈ ਮਰੀ ਪੇ ਨੌਕਰੀ ਕਰਦੇ ਸਨ ਅੱਛਾ ਉੱਥੋਂ ਸੱਜੇ ਪਾਸੇ ਸਾਡਾ ਗਲੀ ਮੁੜ ਕੇ ਸਾਡੇ ਘਰ ਕੋਲ ਜਾਂਦੀ ਸੀ। ਅੱਛਾ ਤੁਹਾਡੇ ਕੋਈ ਯਾਰ ਬੇਲੇ ਵੀ ਹੈ ਸਨ ਬਚਪਨ ਦੇ ਵਿੱਚ? ਨਹੀਂ ਹੁਣ ਕਿਤੇ ਮੈਨੂੰ ਇਹਦਾ ਨਾਮ ਨਹੀਂ ਯਾਦ। ਨਾ ਨਹੀਂ ਯਾਰ। ਯਾਰਾਂ ਦੇ ਨਾਮ ਯਾਦ। ਸਹੀ ਹੈ। ਪਿੰਡ ਵੱਡਦੇ ਬੜਾ ਖੁੱਲਾ ਏਰੀਆ ਹੁੰਦਾ ਸੀ ਪਿੰਡ ਦਾ। ਖੁੱਲਾ ਆਇਆ ਮੈਦਾਨ ਕੋਲ ਤੇ ਭਾਈਦੇ ਸਾਰਾ ਖੇਡਦੇ ਰਹਿੰਦੇ ਸਾਂ। ਇੱਕ ਉੱਥੇ ਇੱਕ ਇਹ ਹੁੰਦਾ ਸੀ ਬਈਕਾਲ ਤੇ ਤਰਖਾਨ ਦੀ ਹੱਟੀ ਤਰਖਾਨ ਦਾ ਕਾਰਖਾਨਾ ਜਾਂ ਛੋਟਾ ਜਿਹਾ। ਅੱਛਾ ਅੱਛਾ। ਆਮ ਇਹ ਨਵੀਂ ਆਦੇ ਅੱਛਾ ਜਿਹੜੀ ਚੱਕੀ ਚੱਕੀ ਕਿਹਨਾਂ ਦੀ ਦੱਸਿਆ ਹਜੇ ਪੰਡਤ ਸਨ ਮੈਨੂੰ ਪਤਾ ਨਹੀਂ ਪੰਡਤ ਸਨ ਠੀਕ ਹੋ ਗਿਆ ਆਹ ਜਿਹੜੀ ਚੱਕੀ ਸੀ ਹੱਤ ਤਗੜੇ ਖਾਵਾ ਸੌਖੇ ਨਾਲ ਲੋਕੋ ਠੀਕ ਹੈ ਤੇ ਪਾਕਿਸਤਾਨ ਆਉਂਦਾ ਕਿਦੋਂ ਇਰਾਦਾ ਹੈ ਆ ਰਦਾ ਬਣਾਵਾਗਾ ਪਹਿਲਾਂ ਮੈਂ ਮੈਂ ਮਕਾਨ ਦਾ ਵੇਖਣਾ ਪਤਾ ਕਿ ਲੱਗਦਾ ਮਕਾਨ ਹੈਗੇ ਸੀ ਤੇ ਨਹੀਂ ਮਕਾਨ ਕਿੰਨਾ ਕਰ ਸਕੀ ਉਹ ਤੇ ਉਹ ਵੀ ਅਸੀਂ ਵੀ ਕੋਸ਼ਿਸ਼ ਕਰਨੇ ਆ ਵੇਖਣ ਆਲੇ ਜੇ ਵੀ ਹੋ ਸਕਦਾ ਕੋਈ ਦੱਸ ਦੇ ਜਿਹੜੇ ਤੁਹਾਡੇ ਉੱਥੇ ਅਜੀਜ਼ ਬੈਠੇ ਨੇ ਉਹ ਵੀ ਕੋਸ਼ਿਸ਼ ਕਰਨਗੇ ਇਹ ਮੇਰਾ ਘਰ ਹੈ ਮੈਂ ਵੇਖਣ ਵਾਸਤੇ ਅਕਸਰ ਨੰਬਰ ਬਣਾ ਸਕਦਾ ਨਹੀਂ ਵੇਖੋ ਘਰ ਤੇ ਜ਼ਾਹਰ ਬਦਲ ਗਿਆ ਹੋਣਾ ਲੇਕਿਨ ਜਗ੍ਹਾ ਤੇ ਉੱਥੇ ਹੀ ਹੈ ਨਾ ਤੇ ਹੋ ਸਕਦਾ ਤੁਸੀਂ ਆਪ ਹੀ ਆ ਕੇ ਬਿਹਤਰ ਤਰੀਕੇ ਨਾਲ ਵੇਖ ਲਓ ਪਤਾ ਲੱਗਦਾ ਰਹੀ ਬਦਲਿਆ ਭਈ ਪ੍ਰਿਤਿਆ ਵੀ ਬੱਲੇ ਨਹੀਂ ਕਿ ਜਾਣਾ ਹੋਏਗਾ ਤੇ ਪੱਕਾ ਕਿ ਸਾਰਾ ਫਰਸ਼ ਵੀ ਪੱਕੇ ਸਾਂ ਚਿੱਲੇ ਚਮਕ ਸਭ ਪੱਕੇ ਸਾਂ ਉਹ ਬਣਾਇਆ ਨੇ ਪਤਾ ਕਿ ਬੜੇ ਬੜੇ ਸ਼ਾਨਦਾਰ ਮਕਾਨ ਨੇ ਲੇਕਿਨ ਵਕਤ ਗੁਜ਼ਰਨ ਦੇ ਨਾਲ-ਨਾਲ ਫਿਰ ਜ਼ਾਹਰ ਹੈ ਇਹ ਮਿਆਦ ਹੁੰਦੀ ਹੈ ਵਕਤ ਗੁਜ਼ਰਨ ਦੇ ਨਾਲ-ਨਾਲ ਅਕਸਰ ਤਬਦੀਲੀ ਆ ਜਾਂਦੀ ਹੈ ਚਾਹੁੰਦਾ ਮੈਂ ਵੀ ਚਾਹੁੰਦਾ ਵੇਖਾਂ ਆਗੇ ਜੀ ਮੇਰਾ ਘਰ ਹੋ ਸਕਦਾ ਕਿਤੇ ਮਿਲ ਜਾਵੇ ਵੇਖਣ ਆਣ ਤੇ ਫੋਟੋਆਂ ਤੇ ਕੀ ਬਣਾਉਂਦਾ ਮੈਂ ਫੋਟੋ ਆਪਣੇ ਬੱਚੇ ਵੀਡੀਓ ਬਖਾਣੀ ਚਾਹੁੰਦਾ ਸਹੀ ਹੈ ਅਨੇ ਰੱਬ ਬਖੈਰ ਕਰੇਗਾ ਕਿ ਕੋਈ ਨਾ ਕੋਈ ਨਿਸ਼ਾਨੀ ਮਿਲ ਜਾਏਗੀ ਸਾਨੂੰ ਕੁਛ ਕਰਾਂਗੇ ਉਸ ਤਾਰ ਕੋਰਾਂ ਨੇ ਕਿ ਮਸਬਰ ਹੋਰਾਂ ਨੂੰ ਵੀ ਕਹਿੰਦੇ ਸੀ ਵੀ ਅਸੀਂ ਕਰਦੇ ਆਂ ਪੰਦਾ ਕਰਦੇ ਆਂ ਕੋਈ ਬੰਦਾ ਮਿਲ ਜੇ ਆ ਨਾ ਬਜ਼ੁਰਗ ਕੋਈ ਜੀ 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 ਸਾਡੇ ਘਰ ਅੱਜ ਕਿੱਥੇ ਆ ਜੀ ਜੀ ਹਾਲਤ ਉਹਦੀ ਸਹੀ ਹੈ ਹਾਂ ਜੀ ਅੱਛਾ ਜਿਹੜੇ ਤੁਹਾਡੇ ਫਾਦਰ ਨੇ ਉਹ ਵਾਈ ਵੀਜੀ ਕਰਦੇ ਹਨ ਕੰਮ ਤੇ ਵਾਈ ਦੇਸੀ ਉਹ ਟੋਕਰੀ ਦੇ ਕੋਈ ਨਹੀਂ ਸੀ ਪਰ ਵਾਈ ਦੇ ਵਿਚਕਾਰ ਵੱਡਾ ਚਾਚਾ ਦੀ ਉਹ ਉਹਨਾਂ ਦੇ ਹੱਥ ਹੈਗੇ ਸੀ ਜਿਮੇਵਾਰੀ ਭਾਈ ਜੋਤੀ ਸਾਰੀ ਕਰਨੀ ਭਾਈਆ ਜੀ ਦੇ ਵੇਲੇ ਲੰਬੜਦੜੀ ਜਿਹੜੀ ਦੇ ਬਾਅਦ ਕੋਈ ਐਸੋਸੀਏਟ ਦੇ ਪੱਛਾਪੇ ਤੇ ਕੋਈ ਫੈਸਲਾ ਹੋ ਗਿਆ ਕਹਿੰਦੇ ਸੱਜੇ ਕੋਲੇ ਇੱਕ ਬਾਹਰ ਘੇਰੇ ਤੋਰੇ ਦੇ ਰਹਿਣਾ ਅੱਛਾ ਅੱਛਾ ਜਲਾ ਚੌਧਰੀ ਤੇ ਮੇਰਾ ਛੋਟਾ ਚਾਚਾ ਅਸੀਂ ਆਫਰ ਸਿੰਘ ਅੱਛਾ ਇਹ ਬਸ ਮੇਲ ਮਲਾਵਾ ਸੀਗਾ ਪੇਟ 'ਚ ਅੱਲ ਲੱਗ ਜਾ ਕੇ ਪਿੰਡਾਂ ਨਾਲ ਵਾਵਾ ਬਣੀ ਸੀ ਸਾਡੀ ਅੱਛਾ ਚਲੋ ਠੀਕ ਹੈ ਜਨਾਬ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਜਿਹੜਾ ਘਰ ਹੈ ਤੁਹਾਨੂੰ ਵਹਵਾ ਸਕੀਏ ਬਾਕੀ ਸਾਡੇ ਵੱਲ ਤੁਹਾਨੂੰ ਦਾਵਤ ਵੀ ਹੈ ਹਾਂਜੀ ਹਾਂਜੀ ਕੋਈ ਗੱਲ ਨਹੀਂ ਕੁਝ ਸਾਡੇ ਵੱਲ ਤੁਹਾਨੂੰ ਦਾਵਤ ਵੀ ਹੈ ਕਿ ਤੁਸੀਂ ਜਿੱਦੋਂ ਦਿਲ ਕਰੇ ਤੇ ਤੁਸੀਂ ਆਓ ਪਾਕਿਸਤਾਨ ਤੁਹਾਨੂੰ ਵਿਜ਼ਿਟ ਕਰਾਵਾਂਗੇ ਜੇ ਰਜਾਈ ਦਿੱਤੀ ਤੇ ਜਰੂਰ ਆਵਾਂਗੇ ਜੀ ਠੀਕ ਹੈ ਹਾਂਜੀ ਹਾਂਜੀ ਕੱਪੜਾ ਵੇਖੀਆ ਫੇਟਾ ਫੇਟ ਜਾਓ ਡੈਡੀ ਜਾਓ ਚਲਿਏ ਹੈਗਾ ਵੀ ਯਾਰ ਸਿਰ ਕੋਈ ਮੇਰੀ ਵਾਇਸ ਹੀ ਲਈ ਰਿੰਦੇ ਰਹੋ ਉਹਦੇ ਕਰਕੇ ਮੁੰਡੇ ਨੂੰ ਕੱਟਣਾ ਪੈਦਾ। ਵੈਸੇ ਤੁਸੀਂ ਇੱਕ ਵਾਰੀ ਇੱਥੇ ਆ ਗਏ ਤੁਸੀਂ ਜਵਾਨ ਹੋ ਜਾਣਾ ਹੈ। ਸਹੀ ਗੱਲ ਹੈ ਮੈਂ ਜੋ ਉਹਦੇ ਹੱਥ ਪਾਇਆ ਦੀ ਮੌਕਾ ਦਾ ਰਹਿ ਕੇ ਸਰ ਪੇਸਰ ਕੇ। ਤੁਹਾਡੀ ਸੇ ਠੀਕ ਹੋ ਜਾਈਏ। ਹੋਗਾਏਗਾ ਤਾਂ ਕੀ ਮਜੂਰ ਹੈ। ਨਹੀਂ ਤੁਸੀਂ ਆ ਕੇ ਦੇਖੋ ਆਹ ਆਹ ਕੋਸ਼ਿਸ਼ ਕੀਤੀ 5-7 10 ਸਾਲ ਪਹਿਲਾਂ ਕਿ ਚੀਜ਼ ਦੇ ਬੱਲੇ ਬੱਲੇ ਦੀ ਬੇਧਾ। ਹਾਂਜੀ। ਹਾਂਜੀ ਇਸੇ ਗੱਲ ਹੈ। ਇਸੇ ਲਈ। ਕੋਈ ਸੋਚਿਆ ਵੀ ਸੀ ਆਹ ਵੀ ਟਾਈਮ ਹੀ ਆਉਣਾ ਹੈ ਕੋਈ ਬਾਬੇ ਨੂੰ ਕੀ ਮਜੂਰੀ। ਕੜਾ ਕੜਾ। ਹਾਂਜੀ ਹਾਂਜੀ ਲੋ ਠੀਕ ਹੈ ਜੀ ਫਿਰ ਰੱਬ ਰੱਖਾ ਰੱਬ ਤੁਹਾਨੂੰ ਖੁਸ਼ ਰੱਖੇ ਤੰਦਰੁਸਤੀ ਦੇਵੇ ਰੱਬ ਰੱਖਾ